ਜਾਏ ਤਾਂ ਲੋਕ ਪੁੱਛ ਰਹੇ ਹਨ ਕਿ ਸਾਡੀ ਸੰਸਦ ਬਹਿਸ ਲਈ ਹੀ ਰਹਿ ਗਈ ਹੈ ਔਰ ਸਿਰਫ ਹੰਗਾਮਿਆਂ ਲਈ ਹੀ ਰਹਿ ਗਈ ਹੈ। ਅਸੀਂ ਸੋਚਿਆ ਸੀ ਕਿ ਮਹਿੰਗਾਈ ਤੇ ਗੱਲ ਹੋਏਗੀ, ਪਰ ਸਿਆਸਤ 'ਚ ਇਹ ਸਭ ਉਲਝੇ ਰਹੇ। ਸੰਸਦ ਮੈਂਬਰ ਕੰਮ ਕਦੋਂ ਕਰਦੇ ਨੇ? ਇਹ ਤਾਂ ਸਿਰਫ ਗੱਲਾਂ ਹੀ ਕਰਦੇ ਨੇ ਔਰ ਹੰਗਾਮੇ ਕਰਦੇ ਨੇ। ਸਰਕਾਰ ਕਹਿੰਦੀ ਰਹੀ ਕਿ ਵਿਰੋਧੀ ਕੰਮ ਨਹੀਂ ਕਰਨ ਦੇ ਰਹੇ ਅਤੇ ਵਿਰੋਧੀ ਕਹਿੰਦੇ ਰਹੇ ਕਿ ਸਰਕਾਰ ਜੋ ਹੈ ਉਹ ਜਵਾਬ ਦੇਣ ਤੋਂ ਭੱਜ ਰਹੀ ਹੈ। ਜੇ ਕੰਮ ਨਹੀਂ ਕਰਨਾ ਤਾਂ ਇਹਨਾਂ ਨੂੰ ਤਨਖਾਹ ਕਾਹਦੀ ਮਿਲਦੀ ਹੈ? ਸੰਸਦ ਦਾ ਮਾਨਸੂਨ ਸੈਸ਼ਨ ਮੁੱਕ ਗਿਆ, ਪਰ ਪਿੱਛੇ ਛੱਡ ਗਿਆ ਕਈ ਸਵਾਲ, ਕਈ ਦੋਸ਼ ਤੇ ਕਈ ਐਸੇ ਮੁੱਦੇ ਛੱਡ ਗਿਆ ਜਿਨ੍ਹਾਂ ਦਾ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਦੀ ਤਕਰਾਰ ਅਤੇ ਇਸ ਦੇ ਨਾਲ ਹੀ ਹੰਗਾਮੇ ਨਾਲ ਭਰੀ ਹੋਈ ਸੰਸਦ, ਕੀ ਇਹ ਲੋਕਤੰਤਰ ਦਾ ਨਵਾਂ ਚਿਹਰਾ ਹੈ? ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਹ ਸੈਸ਼ਨ ਦੀ ਪੂਰੀ ਰਿਪੋਰਟ, ਜਿਸ ਦੇ ਵਿੱਚ ਕੀ ਹੋਇਆ ਅਤੇ ਕਿੰਨੀਆਂ ਸੁਣਵਾਈਆਂ ਹੋਈਆਂ ਨੇ, ਜਿਸ 'ਚ ਅਸੀਂ ਦੇਖਿਆ ਕਿ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਅਚਾਨਕ ਅਸਤੀਫਾ ਦੇ ਦਿੱਤਾ। ਕਾਰਨ ਦੱਸਿਆ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਪਰ ਇਸ ਦੇ ਉੱਤੇ ਵੀ ਤਿੱਖੀਆਂ ਅਟਕਲਾਂ ਲੱਗ ਰਹੀਆਂ ਨੇ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਰੁੱਧ ਰਾਹੁਲ ਗਾਂਧੀ ਦੀ ਵੀ ਚਰਚਾ ਹੋਈ, ਜਿਸ ਵਿੱਚ ਉਹਨਾਂ ਨੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਾਫੀ ਗਰਮ ਸਵਾਲ ਕੀਤੇ। ਇਸ ਦੇ ਨਾਲ ਹੀ ਵਿਰੋਧੀ ਧਿਰ ਨੇ ਕਾਫੀ ਹੰਗਾਮਾ ਮਚਾਇਆ। ਸਪੀਕਰ ਓਮ ਬਿਰਲਾ ਦਾ ਵੀ ਖੁਲਾਸਾ ਸਾਹਮਣੇ ਆਇਆ ਹੈ ਕਿ ਇੱਕ ਸੌ ਵੀਹ ਘੰਟਿਆਂ ਦਾ ਸੈਸ਼ਨ, ਪਰ ਇਸ ਦੇ ਵਿੱਚ ਕੰਮ ਹੋਇਆ ਸਿਰਫ ਪੈਂਤੀ ਘੰਟੇ ਹੀ। ਦੇਖਿਆ ਜਾਏ ਤਾਂ ਹੰਗਾਮੇ ਦੇ ਵਿੱਚ ਕਈ ਅਹਿਮ ਮਸਲੇ ਜਿਹੜੇ ਸੀ ਉਹ ਦਬ ਗਏ। ਸਰਕਾਰ ਕਹਿੰਦੀ ਰਹੀ ਕਿ ਵਿਰੋਧੀ ਕੰਮ ਨਹੀਂ ਕਰਨ ਦੇ ਰਹੇ ਅਤੇ ਵਿਰੋਧੀ ਕਹਿੰਦੇ ਰਹੇ ਕਿ ਸਰਕਾਰ ਜੋ ਹੈ ਉਹ ਜਵਾਬ ਦੇਣ ਤੋਂ ਭੱਜ ਰਹੀ ਹੈ। ਅਸੀਂ ਇਸ ਨੂੰ ਲੈ ਕੇ ਆਮ ਜਨਤਾ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕੀਤੀ, ਜਿਸ 'ਚ ਉਹਨਾਂ ਨੇ ਕਿਹਾ ਕਿ ਇਹ ਲੋਕ ਸਿਰਫ ਕੈਮਰੇ ਸਾਹਮਣੇ ਹੀ ਡਰਾਮਾ ਕਰਦੇ ਨੇ, ਦੇਸ਼ 'ਚ ਕੰਮ ਰੁਕਿਆ ਪਿਆ ਹੈ। ਅਸੀਂ ਸੋਚਿਆ ਸੀ ਕਿ ਮਹਿੰਗਾਈ ਤੇ ਗੱਲ ਹੋਏਗੀ, ਪਰ ਸਿਆਸਤ 'ਚ ਇਹ ਸਭ ਉਲਝੇ ਰਹੇ। ਜੇ ਕੰਮ ਨਹੀਂ ਕਰਨਾ ਤਾਂ ਇਹਨਾਂ ਨੂੰ ਤਨਖਾਹ ਕਾਹਦੀ ਮਿਲਦੀ ਹੈ? ਸੋਸ਼ਲ ਮੀਡੀਆ ਤੇ ਵੀ ਕਾਫੀ ਟ੍ਰੈਂਡ ਕਰ ਰਿਹਾ ਹੈ ਇਸ ਸਾਲ ਦਾ ਮਾਨਸੂਨ ਸੈਸ਼ਨ, ਜਿਸ ਦੇ ਵਿੱਚ ਹੈਸ਼ਟੈਗ ਸੰਸਦ ਕਾ ਡਰਾਮਾ। ਇਸ ਦੇ ਨਾਲ ਹੀ ਲੋਕ ਪੁੱਛ ਰਹੇ ਨੇ ਬਹਿਸ ਕਦੋਂ ਹੋਏਗੀ। ਨਾਲ ਹੀ ਸਭ ਤੋਂ ਅਹਿਮ ਮੁੱਦਾ ਰਿਹਾ ਮੋਦੀ ਵਰਸਸ ਰਾਹੁਲ ਵੀਡੀਓ। ਦੇਖਿਆ ਜਾਏ ਤਾਂ ਲੋਕ ਪੁੱਛ ਰਹੇ ਹਨ ਕਿ ਸਾਡੀ ਸੰਸਦ ਬਹਿਸ ਲਈ ਹੀ ਰਹਿ ਗਈ ਹੈ ਔਰ ਸਿਰਫ ਹੰਗਾਮਿਆਂ ਲਈ ਹੀ ਰਹਿ ਗਈ ਹੈ, ਜਦੋਂ ਕਿ ਸੰਸਦ ਮੈਂਬਰ ਕੰਮ ਕਦੋਂ ਕਰਦੇ ਨੇ? ਇਹ ਤਾਂ ਸਿਰਫ ਗੱਲਾਂ ਹੀ ਕਰਦੇ ਨੇ ਔਰ ਹੰਗਾਮੇ ਕਰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਵੀ ਤਨਖਾਹ ਕੱਟਣੀ ਚਾਹੀਦੀ ਹੈ, ਜਿੱਦਾਂ ਕਿ ਨੋ ਵਰਕ ਨੋ ਪੇਰੋਲ ਇਹਨਾਂ ਦੇ ਉੱਤੇ ਵੀ ਲਾਗੂ ਹੋਣਾ ਚਾਹੀਦਾ ਹੈ।
ਲੋਕਤੰਤਰ ਦੀ ਤਾਕਤ ਸੰਸਦ ਦੇ ਵਿੱਚ ਹੈ, ਪਰ ਜਦੋਂ ਸੰਸਦ ਹੀ ਠੱਪ ਹੋ ਜਾਏ ਤਾਂ ਲੋਕਤੰਤਰ ਦੀ ਸਾਹ ਰੁਕ ਜਾਂਦੀ ਹੈ। ਹੁਣ ਵਾਰੀ ਹੈ ਲੋਕਾਂ ਦੀ। ਦੋ ਹਜ਼ਾਰ ਉਨੱਤੀ ਦੇ ਵਿੱਚ ਲੋਕ ਕਿੰਨਾਂ ਨੂੰ ਸਜ਼ਾ ਦੇਣਗੇ ਅਤੇ ਕਿੰਨਾਂ ਨੂੰ ਇਨਾਮ, ਇਹ ਤਾਂ ਫਿਲਹਾਲ ਆਉਣ ਵਾਲਾ ਸਮਾਂ ਹੀ ਦੱਸੇਗਾ। ਹੋਰ ਜ਼ਿਆਦਾ ਅਪਡੇਟ ਦੇ ਲਈ ਜੁੜੇ ਰਹੋ PunjabNOW TV ਦੇ ਨਾਲ।